ਜ਼ਿਲ੍ਹਾ ਫਿਰੋਜ਼ਪੁਰ ਦੇ ਥਾਣਾ ਮੱਲਾਂ ਵਾਲੇ ਦੇ ਵਿੱਚ ਇੱਕ ਵੱਡੀ ਠੱਗੀ ਦਾ ਮਾਮਲਾ ਜਿਹੜਾ ਸਾਹਮਣੇ ਆਇਆ ਵੀ ਕਿਸ ਤਰ੍ਹਾਂ ਸੋਲਾਂ ਲੋਕਾਂ ਨੇ ਇਸ ਠੱਗੀ ਨੂੰ ਜਿਹੜਾ ਅੰਜਾਮ ਦਿੱਤਾ ਹੈ, ਕਿਉਂਕਿ ਜਿਹੜਾ ਸੋਲਾਂ ਲੋਕਾਂ ਨੇ ਲੋਕਾਂ ਨੇ ਆਪਣੇ ਆਪ ਨੂੰ ਮਰਿਆ ਸਾਬਿਤ ਕਰਕੇ ਇੰਸ਼ੋਰੈਂਸ ਕੰਪਨੀ ਤੋਂ ਕਰੀਬ ਛੇ ਕਰੋੜ ਦਾ ਕਲੇਮ ਜਿਹੜਾ ਹਾਸਿਲ ਕੀਤਾ। ਐਡੀ ਵੱਡੀ ਜਿਹੜੀ ਠੱਗੀ ਹੋਣ ਦੇ ਹੋਣ ਤੋਂ ਬਾਅਦ ਜਿਹੜੀ ਆ, ਉਸ ਤੋਂ ਬਾਅਦ ਜਦ ਨੀਂਦ ਤੋਂ ਜਾਗੀ ਜਦੋਂ ਇੰਸ਼ੋਰੈਂਸ ਕੰਪਨੀ ਨੂੰ ਇਸ ਦੀ ਭਣਕ ਪਈ ਤੇ ਉਹਨਾਂ ਨੇ ਸ਼ਿਕਾਇਤ ਪੁਲਿਸ ਨੂੰ ਕੀਤੀ ਤੇ ਪੁਲਿਸ ਵੱਲੋਂ ਜਦੋਂ ਸ਼ੁਰੂਆਤੀ ਜਾਂਚ ਕੀਤੀ ਗਈ ਤਾਂ ਪਾਇਆ ਗਿਆ ਵੀ ਲੋਕਾਂ ਨੇ ਅਹ, ਨਕਲੀ ਜਿਹੜੇ ਸਰਟੀਫਿਕੇਟ ਬਣਾ ਕੇ ਇਹ ਇੰਸ਼ੋਰੈਂਸ ਕੰਪਨੀ ਤੋਂ ਜਿਹੜੇ ਕਰੀਬ ਛੇ ਕਰੋੜ ਦੇ ਉਹ ਵਸੂਲੇ ਗਏ ਨੇ ਤੇ ਜਿਸ ਤੋਂ ਬਾਅਦ ਪੁਲਿਸ ਨੇ ਸੋਲਾਂ ਅ, ਵਿਅਕਤੀਆਂ ਦੇ ਉੱਤੇ ਮਾਮਲਾ ਦਰਜ ਕਰ ਦਿੱਤਾ ਗਿਆ ਤੇ ਉਸ ਤੋਂ ਬਾਅਦ ਕਾਰਵਾਈ ਸ਼ੁਰੂ ਕਰ ਦਿੱਤੀ ਗਈ ਹੈ। ਆਖਰ ਇਸ ਦੀ ਜਾਂਚ ਹੋਣੀ ਜ਼ਰੂਰੀ ਹੈ ਤੇ ਲਾਜ਼ਮੀ ਹੈ ਕਿ ਇਸ ਜਿਹੜੀ ਠੱਗੀ ਵੱਜੀ ਹੈ, ਇਹਦੇ ਪਿੱਛੇ ਕੋਈ ਕੰਪਨੀ ਦਾ, ਇੰਸ਼ੋਰੈਂਸ ਕੰਪਨੀ ਦਾ ਕੋਈ ਮੁਲਾਜ਼ਮ ਤਾਂ ਨਹੀਂ ਮਿਲੀ ਭੁਗਤ ਕਰਦਾ ਪਿਆ, ਜਾਂ ਫਿਰ ਇਹ ਜਿਹੜੇ ਨਕਲੀ ਸਰਟੀਫਿਕੇਟ ਬਣੇ ਨੇ ਇਹ ਕਿੱਥੋਂ ਬਣਾਏ ਗਏ ਨੇ? ਕੀ ਕੋਈ ਸਰਕਾਰੀ ਬੰਦਾ ਸੀ ਜਿਨ੍ਹਾਂ ਨੇ ਇਹਨਾਂ ਨੂੰ ਇਹ ਜਿਹੜੇ ਜਿੰਦੇ ਬੰਦਿਆਂ ਨੇ ਮਰੇ ਸਰਟੀਫਿਕੇਟ ਬਣਾ ਕੇ ਦੇ ਦਿੱਤੇ ਤੇ ਉਸ ਤੋਂ ਬਾਅਦ ਇਹਨਾਂ ਨੇ ਇੰਸ਼ੋਰੈਂਸ ਕੰਪਨੀ ਤੋਂ ਕਲੇਮ ਜਿਹੜਾ ਵਸੂਲਿਆ? ਸਾਰੀਆਂ ਗੱਲਾਂ ਤੇ ਜਾਂਚ ਜਿਹੜੀ ਹੈ ਉਹ ਹੁ- ਹੁ- ਹੁੰਦੀ ਪਈ ਦਿਖਾਈ ਦੇ ਰਹੀ ਹੈ ਤੇ ਪੁਲਿਸ ਨੇ ਮਾਮਲਾ ਜ਼ਰੂਰ ਸੋਲਾਂ ਬੰਦਿਆਂ ਦੇ ਕਰ ਲਿਆ ਤੇ ਹੁਣ ਜਾਂਚ ਨੂੰ ਤੇਜ਼ ਕਰ ਦਿੱਤਾ ਵੀ ਆਖਰ ਇਹਦੇ ਪਿੱਛੇ ਕੀ ਕਾਰਨ ਰਹੇ, ਕਿਸ ਤਰ੍ਹਾਂ ਇਹਨਾਂ ਨੇ ਸ਼ਾਤਰ ਦਿਮਾਗ ਆਪਣਾ ਲਗਾ ਕੇ ਵੀ ਇਹ ਠੱਗੀ ਜਿਹੜੀ ਮਾਰੀ ਆ, ਕਿਉਂਕਿ ਐਡੀ ਵੱਡੀ ਠੱਗੀ ਹੋ ਜਾਣਾ, ਉਹ ਵੀ ਇੰਸ਼ੋਰੈਂਸ ਕੰਪਨੀ ਤੋਂ, ਆਪਣੇ ਜਿੰਦੇ ਬੰਦਿਆਂ ਨੂੰ ਜਿਹੜੇ ਮਰਿਆਂ ਦੇ ਸਰਟੀਫਿਕੇਟ ਜਿਹੜੇ ਬਣਾ ਕੇ ਪੇਸ਼ ਕਰਨਾ, ਇਹ ਆਪਣੇ ਆਪ ਦੇ ਵੱਡੀ ਵਿੱਚ ਇੱਕ ਵੱਡੀ ਗੱਲ ਜਿਹੜੀ ਆ, ਇੱਕ ਵੱਡੀ ਅਹ, ਦਿਖਾਉਂਦੀ ਆ ਵੀ ਜੋ ਕਿਸ ਤਰ੍ਹਾਂ ਇਹ ਸ਼ਾਤਰ ਜਿਹੜੇ ਦਿਮਾਗ ਦੇ ਲੋਕ ਆ, ਕਿਸ ਤਰ੍ਹਾਂ ਜਿਹੜੇ ਇਹ ਠੱਗੀਆਂ ਦਾ ਕੰਮ ਜਿਹੜਾ ਕਰਦੇ ਪਏ ਆ ਤੇ ਉਸ ਨੂੰ ਅੰਜਾਮ ਦਿੰਦੇ ਆ ਤੇ ਪੈਸੇ ਵੀ ਜਿਹੜੇ ਇੰਸ਼ੋਰੈਂਸ ਕੰਪਨੀਆਂ ਤੋਂ ਵਸੂਲ ਕੇ ਆਪਣੇ ਕੋਲ ਜਿਹੜੇ ਆ ਉਹ ਜਮ੍ਹਾਂ ਵੀ ਕਰਦੇ ਆ। ਹੁਣ ਪੁਲਿਸ ਜਿਹੜੀ ਆ ਪੈਸੇ ਰਿਕਵਰ ਕਰਨ ਦੇ ਵਿੱਚ ਵੀ ਲੱਗੀ ਹੋਈ ਆ ਤੇ ਉਸ ਤੋਂ ਬਾਅਦ ਤੇ ਇਹਨਾਂ ਦੇ ਜਿਹੜੇ ਲੋਕਾਂ ਦੇ ਉੱਤੇ ਵੀ ਕਾਰਵਾਈ ਕੀਤੀ ਜਾ ਰਹੀ ਹੈ ਤਾਂ ਕਿ ਇਹਨਾਂ ਨੂੰ ਗ੍ਰਿਫਤਾਰ ਕੀਤਾ ਜਾ ਸਕੇ ਤੇ ਉਸ ਤੋਂ ਬਾਅਦ ਪਰਦਾ ਉੱਠ ਸਕੇ ਵੀ ਆਖਿਰ ਇਹਨਾਂ ਨੇ ਠੱਗੀ ਜਿਹੜੀ ਆ ਉਹ ਕਿਸ ਤਰ੍ਹਾਂ ਮਾਰੀ ਤੇ ਕਿਸ ਤਰ੍ਹਾਂ ਇਸ ਸਾਰੇ ਇਹ ਮਾਮਲੇ ਨੂੰ ਜਿਹੜਾ ਅੰਜਾਮ ਦਿੱਤਾ, ਜਿਹੜੀ ਇੰਸ਼ੋਰੈਂਸ ਕੰਪਨੀ ਨਾਲ ਛੇ ਕਰੋੜ ਦੀ ਜਿਹੜੀ ਠੱਗੀ ਮਾਰੀ ਗਈ ਆ। ਪੁਲਿਸ ਨੇ ਮਾਮਲਾ ਜ਼ਰੂਰ ਦਰਜ ਕਰ ਲਿੱਤਾ ਗਿਆ, ਲੇਕਿਨ ਹਜੇ ਤੱਕ ਕੋਈ ਵੀ ਗ੍ਰਿਫਤਾਰੀ ਨਹੀਂ ਹੋਈ।
ਇਹ ਜਿਹੜਾ ਹੈਗਾ ਇੱਕ ਇੰਸ਼ੋਰੈਂਸ ਕੰਪਨੀ ਵੱਲੋਂ ਇੱਕ ਦਰਖਾਸਤ ਦਿੱਤੀ ਗਈ ਸੀ ਕਿ ਇੰਸ਼ੋਰੈਂਸ ਕੰਪਨੀ ਨਾਲ ਠੱਗੀ ਹੋਈ ਹੈ। ਦਰਖਾਸਤ ਦੇ ਬੇਸਿਸ ਤੇ ਜਿਹੜਾ ਹੈਗਾ ਪਰਚਾ ਸੋਲਾਂ ਬੰਦੇ ਤੇ ਦਰਜ ਕੀਤਾ ਗਿਆ। ਹੁਣ ਤਫਤੀਸ਼ ਜਾਰੀ ਹੈ। ਚਾਰ ਸੌ ਵੀਹ, ਚਾਰ ਸੌ ਪੈਂਹਠ, ਅ, ਚਾਰ ਸੌ ਅਠਾਹਠ ਤੇ ਇੱਕ ਸੌ ਵੀਹ ਬੀ ਪਿੱਛੇ ਪਰਚਾ ਦਰਜ ਕੀਤਾ ਗਿਆ। ਤਫਤੀਸ਼ ਜਾਰੀ ਹੈ ਜੀ।
ਸਰ, ਇਹਦੇ 'ਚ ਕੋਈ ਬੈਂਕ ਮੁਲਾਜ਼ਮ ਵੀ ਸ਼ਾਮਿਲ ਦੱਸਿਆ ਜਾ?
ਉਹ ਤਫਤੀਸ਼ ਦੀ ਗੱਲ ਹੈ, ਉਹ ਤਫਤੀਸ਼ ਵਿੱਚ ਵੇਖਿਆ ਜਾਣਾ।
ਸਰ, ਇਹਨਾਂ ਕੇ ਜਾਲੀ ਸਰਟੀਫਿਕੇਟ ਲਗਾਏ ਗਏ ਸੀ ਇਹਨਾਂ ਵੱਲੋਂ।
Thank you. ਤਫਤੀਸ਼ ਚੱਲ ਰਹੀ ਉਹਦੀ। ਠੀਕ ਹੈ, ਧੰਨਵਾਦ।
ਕੈਮਰਾਮੈਨ ਦੇ ਨਾਲ ਸਰਬਜੀਤ ਸਿੰਘ, dainiksavera, ਫਿਰੋਜ਼ਪੁਰ।
देश दुनिया की हर खबर सबसे पहले देखने के लिए फॉलो करें DainikSavera T V, YouTube, Facebook, Instagram, X और व्हाट्सएप चैनल पर।